ਬਾਬਾ ਜੀ ਆਏ ਸੀ ਤੇ ਜਦੋਂ ਨਾਂ ਲਿਆ ਸੀ ਜੋਗਾ ਸਿੰਘ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਿਹੜੇ ਸੇਵਕ ਹੋਏ ਨੇ ਭਾਈ ਜੋਗਾ ਸਿੰਘ, ਉਹਨਾਂ ਦਾ ਉਸੇ ਵੇਲੇ ਚੇਤਾ ਆ ਜਾਂਦਾ। ਮਹਾਰਾਜ ਨੇ ਪੁੱਛਿਆ ਸੀ, "ਜੋਗਿਆ, ਤੂੰ ਕਿਹਦੇ ਜੋਗਾ?" ਤੇ ਜੋਗਾ ਕਹਿੰਦਾ, "ਮਹਾਰਾਜ, ਮੈਂ ਤੁਹਾਡੇ ਜੋਗਾ ਹੀ ਆਂ।" ਤੇ ਇਹਨਾਂ ਦਾ ਜਿਹੜਾ ਪਿਛੋਕੜ ਸੀ, ਉਹ ਪਿਸ਼ੌਰ ਦੇ ਨਾਲ ਸੰਬੰਧ ਰੱਖਦਾ ਸੀ। ਤੇ ਸੰਗਤ ਪਿਸ਼ੌਰ ਤੋਂ ਵਾਪਸ ਘਰਾਂ ਨੂੰ ਜਾਣ ਲੱਗੀ ਆ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਹਿੰਦੇ ਵੀ ਸਤਿਗੁਰੂ ਜੀ, ਜੇ ਤੁਹਾਡੀ ਆਗਿਆ ਹੋਵੇ ਤੇ ਭਾਈ ਜੋਗੇ ਨੂੰ ਨਾਲ ਹੀ ਲੈ ਜਾਈਏ ਅਸੀਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਤੁਸੀਂ ਸਾਰੇ ਚਲੇ ਜਾਓ ਤੇ ਸਾਡੇ ਜੋਗੇ ਨੂੰ ਇੱਥੇ ਸਾਡੇ ਕੋਲ ਹੀ ਰਹਿਣ ਦਿਓ। ਇਸ ਭਾਵ ਦੀ ਕਵਿਤਾ ਭਾਈ ਜੋਗਾ ਸਿੰਘ ਜੀ ਉਹਨਾਂ ਮਹਾਂਪੁਰਸ਼ਾਂ ਰੱਬ ਦੇ ਪਿਆਰਿਆਂ ਨੂੰ ਯਾਦ ਕਰਦਿਆਂ ਹੋਇਆਂ ਗਾਈ ਜਾ ਰਹੀ ਆ। ਸਤਿਗੁਰੂ ਜੀ ਕਿਰਪਾ ਕਰਨ, ਆਪ ਹੀ ਸਤਿਗੁਰੂ ਜੀ ਸਾਨੂੰ ਗਰਤ ਪਰਤ ਗਹਿ ਲੇਹੁ ਅੰਗੁਰੀਆ। ਅਸੀਂ ਥਾਂ ਥਾਂ ਤੇ ਡਿੱਗਦੇ ਆਂ, ਤਿਲਕਦੇ ਆਂ, ਮਹਾਰਾਜ ਆਪ ਹੀ ਭਾਈ ਜੋਗਾ ਸਿੰਘ ਹੋਣਾਂ ਵਾਂਗੂ ਸਾਡੀ ਰੱਖਿਆ ਕਰਨ ਜੀ। ਹੋਈ ਸੰਗਤ ਪਿਸ਼ੌਰ ਦੀ ਤਿਆਰ ਜਾਂ, ਕੁਝ ਚਿਰ ਮਾਣ ਗੁਰਾਂ ਦਾ ਪਿਆਰ ਜਾਂ, ਆਏ ਯਾਦ ਕੁਝ ਪਿੱਛੇ ਦੇ ਵਿਹਾਰ ਜਾਂ। ਕਹਿੰਦੇ ਨੇ ਭੁੱਲ ਗਏ ਹੋਈਏ ਤਾਂ ਬਖਸ਼ਾਉਣਾ ਚਾਹੁੰਦੇ ਆਂ, ਸਾਨੂੰ ਖੁਸ਼ੇ ਦਿਓ, ਖੁਸ਼ੇ ਦਿਓ ਗੁਰੂ ਜੀ, ਅਸੀਂ ਜਾਣਾ ਚਾਹੁੰਦੇ ਆਂ, ਸਾਨੂੰ ਖੁਸ਼ੇ ਦਿਓ।
ਉਹ ਨਿੰਮੇ ਹੱਸ ਕੇ ਦਤਾਰ ਅੱਗੋਂ ਬੋਲਦੇ, ਵਾਹ। ਮੋਤੀ ਪਿਆਰ ਦੇ ਸਮੁੰਦਰ ਚੋਂ ਟੋਲਦੇ, ਅਸੀਂ ਰਹਿੰਦੇ ਆਂ ਪ੍ਰੇਮੀਆਂ ਨੂੰ ਟੋਲਦੇ। ਕਹਿੰਦੇ ਸਾਡੇ ਕੋਲ ਜੋਗੇ ਨੂੰ ਆਨੰਦ ਲੈਣ ਦਿਓ, ਤੁਸੀਂ ਚਲੇ ਜਾਓ। ਵਾਹ। ਚਲੇ ਜਾਓ ਬੇਸ਼ੱਕ ਸਾਡਾ ਜੋਗਾ ਰਹਿਣ ਦਿਓ, ਤੁਸੀਂ ਚਲੇ ਜਾਓ।
ਹੱਥ ਜੋੜ ਮਾਪੇ ਜੋਗੇ ਨੂੰ ਪੁਕਾਰਦੇ, ਜਾਲ ਮੋਹ ਦੇ ਮਾੜੇ ਮਾਪਿਆਂ ਨੂੰ ਮਾਰਦੇ, ਪੁੱਤ ਮਾਪਿਆਂ ਦੇ ਤਪੇ ਸੀਨੇ ਠਾਰਦੇ। ਅਸੀਂ ਛੇਤੀ ਛਿੰਦੇ ਪੁੱਤ ਨੂੰ ਵਿਆਹੁਣਾ ਚਾਹੁੰਦੇ ਆਂ, ਸਾਨੂੰ ਖੁਸ਼ੇ ਦਿਓ। ਵਾਹ ਬਈ। ਖੁਸ਼ੇ ਦਿਓ ਗੁਰੂ ਜੀ, ਅਸੀਂ ਜਾਣਾ ਚਾਹੁੰਦੇ ਆਂ, ਸਾਨੂੰ ਖੁਸ਼ੇ ਦਿਓ।
ਓ ਸਾਨੂੰ ਲੱਗਦਾ ਪਿਆਰਾ ਸਾਡਾ ਹੋਇਆ ਏ, ਸਾਨੂੰ ਸਭ ਤੋਂ ਨਿਆਰਾ ਸਾਡਾ ਹੋਇਆ ਏ। ਸਾਨੂੰ ਲੱਗਦਾ ਪਿਆਰਾ ਸਾਡਾ ਹੋਇਆ ਏ, ਸਾਨੂੰ ਸਭ ਤੋਂ ਨਿਆਰਾ ਸਾਡਾ ਹੋਇਆ ਏ। ਤੁਸੀਂ ਜਾਓ ਜੇ ਤਿਆਰਾ ਤੁਹਾਡਾ ਹੋਇਆ ਏ, ਭਾਂਡੇ ਮਾਂਜ ਮਾਂਜ ਆਤਮਾ ਤੋਂ ਮੈਲ ਲੈਣ ਦਿਓ। ਤੁਸੀਂ ਚਲੇ ਜਾਓ, ਤੁਸੀਂ ਚਲੇ ਜਾਓ, ਬੇਸ਼ੱਕ ਸਾਡਾ ਜੋਗਾ ਰਹਿਣ ਦਿਓ, ਤੁਸੀਂ ਚਲੇ ਜਾਓ।
ਇਹ ਇੱਕੋ ਸਾਡੀ ਜਿੰਦ ਦਾ ਸਹਾਰਾ ਜੇ, ਇਹੋ ਛਿੰਦਾ ਸਾਡੀ ਅੱਖੀਆਂ ਦਾ ਤਾਰਾ ਜੇ, ਇਹੋ ਸਾਡੀ ਜਿੰਦ ਜਾਨ ਜੱਗ ਸਾਰਾ ਜੇ। ਅਸੀਂ ਇਹਨੂੰ ਸਦਾ ਸੀਨੇ ਨਾਲ ਲਾਉਣਾ ਚਾਹੁੰਦੇ ਆਂ, ਸਾਨੂੰ ਖੁਸ਼ੇ ਦਿਓ।
ਖੁਸ਼ੇ ਦਿਓ ਗੁਰੂ ਜੀ, ਅਸੀਂ ਜਾਣਾ ਚਾਹੁੰਦੇ ਆਂ, ਸਾਨੂੰ ਖੁਸ਼ੇ ਦਿਓ।
ਓ ਤੁਹਾਡਾ ਪੁੱਤ ਚਾਹੁੰਦਾ ਸਾਡੇ ਕੋਲ ਰਹਿਣਾ ਏ।
ਵਾਹ।
ਪਾਣੀ ਅੰਤ ਨੂੰ ਨਿਮਾਣਾ ਵੱਲ ਵਹਿਣਾ ਏ। ਇਹਨੇ ਜਾਪਦਾ ਅਸਾਂ ਤੋਂ ਲਾਹਾ ਲੈਣਾ ਏ। ਇਹ ਹੈ ਭੌਰ, ਇਹਨੂੰ ਚੰਬੇ ਦੇ ਫੁੱਲਾਂ ਤੇ ਬਹਿਣ ਦਿਓ। ਤੁਸੀਂ ਚਲੇ ਜਾਓ, ਤੁਸੀਂ ਚਲੇ ਜਾਓ, ਬੇਸ਼ੱਕ ਸਾਡਾ ਜੋਗਾ ਰਹਿਣ ਦਿਓ, ਤੁਸੀਂ ਚਲੇ ਜਾਓ।
ਓ ਸਾਡਾ ਕਾਹਦਾ, ਇਹ ਤਾਂ ਮਾਲਕ ਦੀ ਚੀਜ਼ ਐ, ਇਹਨੂੰ ਵਿਆਹੀਏ ਸਾਡੇ ਦਿਲ ਵਿੱਚ ਰੀਝ ਐ। ਹਉਮੈ ਮਾਰੇ ਐਵੇਂ ਬੰਦਾ ਤਾਂ ਨਚੀਜ਼ ਐ, ਅਸੀਂ ਇਹਨੂੰ ਨਾ ਵਿਛੋੜ ਕੇ ਭੁਲਾਉਣਾ ਚਾਹੁੰਦੇ ਆਂ, ਸਾਨੂੰ ਖੁਸ਼ੇ ਦਿਓ। ਖੁਸ਼ੇ ਦਿਓ ਗੁਰੂ ਜੀ, ਅਸੀਂ ਜਾਣਾ ਚਾਹੁੰਦੇ ਆਂ, ਸਾਨੂੰ ਖੁਸ਼ੇ ਦਿਓ।
ਓ ਸਾਨੂੰ ਲੱਗਦਾ ਪਿਆਰਾ ਭੋਲਾ ਭਾਲਾ ਏ, ਸਾਨੂੰ ਲੱਗਦਾ ਪਿਆਰਾ ਭੋਲਾ ਭਾਲਾ ਏ, ਇਹਦਾ ਜਾਪਦਾ ਤਰੱਕੀ ਵਾਲਾ ਚਾਲਾ ਏ, ਗੁਰੂ ਘਰ ਵਿੱਚ ਰਹੇਗਾ ਸੁਖਾਲਾ ਏ। ਇਹਦੇ ਮਨ ਦੀ ਹੈ ਮੌਜ, ਇੱਥੇ ਮੌਜ ਲੈਣ ਦਿਓ। ਤੁਸੀਂ ਚਲੇ ਜਾਓ, ਤੁਸੀਂ ਚਲੇ ਜਾਓ, ਬੇਸ਼ੱਕ ਸਾਡਾ ਜੋਗਾ ਰਹਿਣ ਦਿਓ, ਤੁਸੀਂ ਚਲੇ ਜਾਓ।
ਸਾਡੀ ਮੰਨੋ ਜੀ ਅਰਜ਼ ਸੱਚੇ ਪਾਤਸ਼ਾਹ, ਅਸੀਂ ਲਾਹੁਣਾ ਏ ਫਰਜ਼ ਸੱਚੇ ਪਾਤਸ਼ਾਹ, ਤੁਹਾਡਾ ਇਹਦਾ ਕੀ ਹਰਜ ਸੱਚੇ ਪਾਤਸ਼ਾਹ, ਅਸੀਂ ਆਪਣਾ ਫਰਜ਼ ਸਿਰੋਂ ਲਾਹੁਣਾ ਚਾਹੁੰਦੇ ਆਂ, ਸਾਨੂੰ ਖੁਸ਼ੇ ਦਿਓ। ਖੁਸ਼ੇ ਦਿਓ ਗੁਰੂ ਜੀ, ਅਸੀਂ ਜਾਣਾ ਚਾਹੁੰਦੇ ਆਂ, ਸਾਨੂੰ ਖੁਸ਼ੇ ਦਿਓ।
ਓ ਜਦੋਂ ਸ਼ਾਦੀ ਚਾਹੋ ਕਰਨੀ ਘਲਾ ਦਿਆਂਗੇ, ਲੋੜ ਵੇਲੇ ਤੁਹਾਡਾ ਪੁੱਤਰ ਮਿਲਾ ਦਿਆਂਗੇ, ਜਿੰਨਾ ਸਰੇਗਾ ਅਸੀਂ ਵੀ ਹਿੱਸਾ ਪਾ ਦਿਆਂਗੇ। ਮਸਤ
ਜੋਗੀ ਦੇ ਸਰੂਪ ਨੂੰ ਨਾ ਦਾਗ ਪੈਣ ਦਿਓ, ਤੁਸੀਂ ਚਲੇ ਜਾਓ, ਚਲੇ ਜਾਓ, ਬੇਸ਼ੱਕ ਸਾਡਾ ਜੋਗਾ ਰਹਿਣ ਦਿਓ,
ਤੁਸੀਂ ਚਲੇ ਜਾਓ।
ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਇਹ ਗੁਰਮੁਖ ਰੂਹਾਂ ਨੇ ਤੇ ਇਹਨਾਂ ਦਾ ਆਖਰੀ ਸਾਹਾਂ ਤੱਕ ਮਹਾਰਾਜ ਦੇ ਨਾਲ ਇਸੇ ਤਰ੍ਹਾਂ ਹੀ ਸਵਾਸਾਂ ਨਾਲ ਪਿਆਰ ਬਣਿਆ ਰਵੇ ਤੇ ਸੁੱਖੀ ਸਾਂਦੀ ਜਦੋਂ ਇੰਡੀਆ ਵੀ ਜਾਣ, ਇੱਥੇ ਵੀ ਇਹਨਾਂ ਦੀ ਬੇਟੀ ਆ ਤੇ ਸਾਰੇ ਬੱਚੇ ਵੀ, ਉਹਨਾਂ ਦਾ ਫਿਊਚਰ ਬ੍ਰਾਈਟ ਹੋਵੇ, ਚੰਗਾ ਭਵਿੱਖ ਹੋਵੇ ਤੇ ਉਹਨਾਂ ਨੂੰ ਵੀ ਚੰਗੇ ਘਰ ਪਰਿਵਾਰ ਮਿਲਣ ਤੇ ਸਤਿਗੁਰੂ ਜੀ ਮਹਾਰਾਜ ਗੁਰਮੁਖਾਂ ਪਿਆਰਿਆਂ ਨੂੰ ਲੋਕ ਪਰਲੋਕ ਦੇ ਸੁੱਖ ਬਖਸ਼ਿਸ਼ ਕਰਨ, ਸਾਨੂੰ ਸਾਰਿਆਂ ਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨ। ਸਾਰਿਆਂ ਗੁਰਮੁਖ ਪਿਆਰਿਆਂ ਦਾ, ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ, ਜਿਹੜੇ ਸਾਨੂੰ ਸਾਰਿਆਂ ਨੂੰ ਇੰਨਾ ਪਿਆਰ ਦਿੰਦੇ ਨੇ। ਸਾਡੇ ਹੈੱਡ ਗ੍ਰੰਥੀ ਸਾਹਿਬ ਭਾਈ ਗੁਰਵਿੰਦਰ ਸਿੰਘ ਜੀ ਹਨ ਤੇ ਬਾਬਾ ਮੁਖਤਿਆਰ ਸਿੰਘ ਜੀ, ਭਾਈ ਹਰਮਿੰਦਰ ਸਿੰਘ ਜੀ ਸਾਰਾਗੜ੍ਹੀ, ਬਾਬਾ ਜੋਗਾ ਸਿੰਘ ਜੀ ਤੇ ਸਾਡੇ ਕਥਾਵਾਚਕ ਸਿੰਘ ਭਾਈ ਗੁਰਬਾਗ ਸਿੰਘ ਜੀ ਤੇ ਸਾਡੇ ਬਰੈਂਪਟਨ ਦੇ ਸਰਪੰਚ ਸਾਹਿਬ ਭਾਈ ਮਨਜੀਤ ਸਿੰਘ ਜੀ। ਸਤਿਗੁਰੂ ਜੀ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਦਾਸ Bagicha Singh ਖਡੂਰ ਸਾਹਿਬ ਤੇ ਭਾਈ ਸਤਨਾਮ ਸਿੰਘ ਸੱਤਾ ਫਰੀਦ ਸਰਾਏ, ਸਾਰਿਆਂ ਦੀ ਸਤਿਗੁਰੂ ਜੀ ਆਪਣੇ ਦਰ ਹਾਜ਼ਰੀ ਪ੍ਰਵਾਨ ਕਰਨ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ, ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।